ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਤੀਜਾ।
ਗੌੜੀ ਰਾਗ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਮੁਕੱਦਸ ਪਾਵਨ ਬਚਨ ਹੈ ਜੀ।
ਕਾਮਣ ਹਰ ਰਸ ਬੇਦੀ ਜੀਉ, ਹਰ ਕੈ ਸਹਿਜ ਸੁਭਾਏ।
ਕਾਮਣ ਜੀਵ ਇਸਤਰੀ ਹਰੀ ਦੇ ਪ੍ਰੇਮ ਦੇ ਵਿੱਚ ਵਿੰਨੀ ਹੈ ਤੇ ਸਹਿਜ ਅਡੋਲਤਾ ਪਿਆਰ ਵਿੱਚ ਟਿਕੀ ਹੋਈ ਹੈ ਜੀ।
ਮਨ ਮੋਹਣ ਮੋਹ ਲੀਆ ਜੀਉ, ਦੁਬਦਾ ਸਹਿਜ ਸਮਾਏ।
ਮੋਹਨ ਨੇ ਮਨ ਨੂੰ ਮੋਹ ਲਿਆ, ਜਿਹੜੀ ਦੁਬਦਾ ਹੈ ਉਹ ਮੁੱਕ ਗਈ ਹੈ ਜੀ।
ਦੁਬਦਾ ਸਹਿਜ ਸਮਾਏ, ਕਾਮਣ ਵਰ ਪਾਏ, ਗੁਰਮਤੀ ਰੰਗ ਲਾਏ।
ਦੁਬਦਾ ਸਤਿਗੁਰੂ ਕਹਿਣ ਲੱਗੇ ਮੁੱਕ ਗਈ ਹੈ। ਕਾਮਨ ਨੇ ਉਸ ਵਰ ਨੂੰ ਪਾ ਲਿਆ ਤੇ ਗੁਰੂ ਦੀ ਮੱਤ ਤੇ ਤੁਰ ਕੇ ਇਹ ਨਾਮ ਦਾ ਰੰਗ ਚੜ੍ਹ ਗਿਆ ਹੈ ਜੀ।
ਇਹੋ ਸਰੀਰ ਕੂੜ ਕੁਸਤ ਭਰਿਆ, ਗਲ ਤਾਈ ਪਾਪ ਕਮਾਏ।
ਸਤਿਗੁਰੂ ਕਹਿਣ ਲੱਗੇ ਵੀ ਇਹ ਸਰੀਰ ਹੈ ਨਾ ਮਨੁੱਖਾਂ ਦਾ, ਇਹ ਕੂੜ ਕੁਸਤ ਭਾਵ ਕਿ ਵਿਕਾਰਾਂ ਦੇ ਨਾਲ ਭਰਿਆ, ਕਿੱਥੋਂ ਤੱਕ? ਗਲ ਤਾਈਂ, ਗਲੇ ਤੱਕ ਭਰਿਆ ਤੇ ਪਾਪ ਕਮਾਣ ਦਿਆ ਹੈ ਜੀ।
ਗੁਰਮੁਖ ਭਗਤ ਜਿਤ ਸਹਿਜ ਤੁਨ ਊਪਜੈ, ਬਿਨ ਭਗਤੀ ਮੈਲ ਨ ਜਾਏ।
ਗੁਰੂ ਦੇ ਸਨਮੁਖ ਹੋ ਕੇ ਉਹ ਭਗਤੀ ਅੰਦਰ ਚਾਅ ਪੈਦਾ ਹੁੰਦਾ, ਸਹਿਜਤਾ ਪੈਦਾ ਹੁੰਦੀ ਹੈ। ਤੇ ਮਹਾਰਾਜ ਕਹਿਣ ਲੱਗੇ ਭਗਤੀ ਤੋਂ ਬਿਨਾਂ ਕਦੀ ਮੈਲ ਜਾਂਦੀ ਵੀ ਨਹੀਂ ਜੀ।
ਨਾਨਕ ਕਾਮਣ ਪਿਰੈ ਪਿਆਰੀ, ਵਿੱਚੋਂ ਆਪ ਗਵਾਏ।
ਨਾਨਕ ਜਿਹੜੀ ਕਾਮਨ ਹੈ ਉਹ ਹਰੀ ਨੂੰ ਪਿਆਰੀ ਲੱਗਦੀ ਹੈ, ਕਿਉਂਕਿ ਉਹਨੇ ਆਪਣੀ ਹਉਮੈ ਨੂੰ ਮੁਕਾ ਲਿਆ ਹੈ ਜੀ।
ਕਾਮਣ ਪਿਰ ਪਾਇਆ ਜੀਉ, ਗੁਰ ਕੈ ਭਾਏ ਪਿਆਰੇ।
ਕਾਮਨ ਨੇ ਉਸ ਪ੍ਰਭੂ ਨੂੰ ਪ੍ਰਾਪਤ ਕਰ ਲਿਆ। ਕਿਵੇਂ ਕਿਆ ਪ੍ਰਾਪਤ ਕੀਤਾ? ਗੁਰੂ ਦੇ ਪਿਆਰ ਵਿੱਚ ਟਿਕ ਕੇ ਜੀ।
ਰੈਣ ਸੁਖ ਸੁੱਤੀ ਜੀਉ, ਅੰਤਰ ਉਰ ਧਾਰੇ।
ਉਹਨੇ ਹਿਰਦੇ 'ਚ ਹਰੀ ਨੂੰ ਵਸਾਇਆ ਤੇ ਜ਼ਿੰਦਗੀ ਰੂਪੀ ਰੈਣ ਉਹਦੀ ਸੁੱਖਾਂ ਨਾਲ ਲੰਘ ਰਹੀ ਹੈ।
ਅੰਤਰ ਉਰ ਧਾਰੇ ਮਿਲੀਆਂ ਪਿਆਰੇ, ਅਨਦਿਨ ਦੁੱਖ ਨਿਵਾਰੇ।
ਅੰਦਰ ਹਰੀ ਨੂੰ ਟਿਕਾ ਕੇ ਉਹ ਹਰੀ ਨਾਲ ਮਿਲੀ ਹੈ ਤੇ ਉਹਦੇ ਹਰ ਵਕਤ ਉਹਨੇ ਆਪਣੇ ਦੁੱਖਾਂ ਨੂੰ ਮੁਕਾ ਲਿਆ ਹੈ ਜੀ।
ਅੰਤਰ ਮੈਲ ਪਿਰ ਰਾਵੇ ਕਾਮਣ, ਗੁਰਮਤੀ ਵਿਚਾਰੇ।
ਗੁਰੂ ਦੀ ਮੱਤ ਤੇ ਤੁਰ ਕੇ ਵਿਚਾਰ ਹਾਸਲ ਕਰਕੇ ਹਿਰਦੇ ਘਰ 'ਚ ਟਿਕ ਕੇ ਹਰੀ ਦੇ ਪ੍ਰੇਮ ਦੇ ਰੰਗ ਨੂੰ ਮਾਣਦੀ ਹੈ ਜੀ।
ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਦਾ ਮਾਰ ਨਿਵਾਰੇ।
ਉਹਨਾਂ ਨੇ ਅੰਮ੍ਰਿਤ ਨਾਮ ਹਰ ਵਕਤ ਪੀਂਦੀਆਂ ਨੇ ਤੇ ਉਹ ਦੁਬਦਾ ਨੂੰ ਉਹਨਾਂ ਨੇ ਮਾਰ ਸੁੱਟਿਆ ਹੈ ਜੀ।
ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੈ ਹੇਤ ਅਪਾਰੇ।
ਨਾਨਕ ਉਹ ਸੁਹਾਗਨ ਗੁਰੂ ਦੇ ਪਿਆਰ 'ਚ ਟਿਕ ਕੇ ਸੱਚ ਨੂੰ ਮਿਲੀ ਹੋਈ ਹੈ।
ਆਵੋ ਦਇਆ ਕਰੇ ਜੀਓ, ਪ੍ਰੀਤਮ ਅਤਿ ਪਿਆਰੇ।
ਹੇ ਪ੍ਰੀਤਮ, ਕਿਰਪਾ ਕਰੋ, ਮੇਰੇ ਤੇ ਤਰਸ ਕਰੋ, ਦਇਆ ਕਰੋ ਜੀ।
ਕਾਮਣ ਬਿਨਉ ਕਰੇ ਜੀਉ, ਸੱਚ ਸ਼ਬਦ ਸ਼ਿੰਗਾਰੇ।
ਕਾਮਣ ਬੇਨਤੀ ਕਰਦੀ ਏ ਕਿ ਮੈਨੂੰ ਸ਼ਬਦ ਦੇ ਰਾਹੀਂ ਮੇਰੇ ਜ਼ਿੰਦਗੀ ਨੂੰ ਵੀ ਸਵਾਰ ਦਿਓ ਜੀ।
ਸੱਚ ਸ਼ਬਦ ਸ਼ਿੰਗਾਰੇ ਹਉ ਮੈਂ ਮਾਰੇ, ਗੁਰਮੁਖ ਕਾਰਜ ਸਵਾਰੇ।
ਗੁਰੂ ਦੇ ਸਨਮੁਖ ਹੋ ਕੇ ਸ਼ਬਦ 'ਚ ਜੁੜ ਕੇ ਜਿਨ੍ਹਾਂ ਨੇ ਜ਼ਿੰਦਗੀ ਦਾ ਸ਼ਿੰਗਾਰ ਕਰ ਲਿਆ, ਮਨ ਦਾ ਹਉਮੈ ਨੂੰ ਮੁਕਾ ਦਿੱਤਾ, ਸਤਿਗੁਰਾਂ ਨੇ ਕਾਰਜ ਉਸ ਤੇ ਸਫਲੇ ਕਰ ਦਿੱਤੇ ਨੇ।
ਜੁਗ ਜੁਗ ਏਕੋ ਸੱਚਾ ਸੋਈ, ਬੂਝੈ ਗੁਰ ਵਿਚਾਰੇ।
ਜੁਗਾ ਜੁਗਾਂ ਤੋਂ ਇੱਕ ਹਰੀ ਹੈ ਸੱਚਾ, ਪਰ ਇਹ ਵਿਚਾਰ ਸੂਝ ਬੂਝ ਗੁਰੂ ਤੋਂ ਹਾਸਲ ਹੁੰਦੀ ਹੈ।
ਮਨਮੁਖ ਕਾਮ ਵਿਆਪੀ ਮੋਹਿ ਸੰਤਾਪੀ, ਕਿਸ ਆਗੈ ਜਾਏ ਪੁਕਾਰੇ।
ਜਿਹੜੀ ਮਨਮੁਖੀ ਇਸਤਰੀ ਹੈ ਉਹ ਕਾਮ ਦੇ ਵਿੱਚ, ਮੋਹ ਦੇ ਵਿੱਚ ਗਲਤਾਨ ਹੈ, ਫਿਰ ਵਿਕਾਰਾਂ 'ਚ ਫਸ ਕੇ ਮਰਜ਼ ਕਹਿਣ ਲੱਗੀ ਕਿਸ ਅੱਗੇ ਜਾ ਕੇ ਪੁਕਾਰ ਕਰੇ ਜੀ।
ਨਾਨਕ ਮਨਮੁਖ ਥਾਉ ਨ ਪਾਏ, ਬਿਨ ਗੁਰ ਅਤਿ ਪਿਆਰੇ।
ਨਾਨਕ ਜਿਹੜੇ ਮਨਮੁਖ ਨੇ ਉਹਨਾਂ ਨੂੰ ਥਾਂ ਭਾਵ ਕੇ ਥਾਂ ਨਹੀਂ ਮਿਲਦੀ, ਭਾਵ ਕੇ ਆਨੰਦ ਨਹੀਂ ਮਿਲਦਾ, ਤੇ ਬਿਨਾਂ ਗੁਰੂ ਦੇ ਪਿਆਰ ਤੋਂ ਇਹ ਜ਼ਿੰਦਗੀ ਦੇ ਵਿੱਚ ਆਨੰਦ ਸੰਭਵ ਨਹੀਂ ਹੈ ਜੀ।
ਮੁੰਦ ਇਆਣੀ ਭੋਲੀ ਨੇ ਗੁਣੀਆਂ ਜੀਉ, ਫਿਰ ਗਮ ਅਪਾਰਾ।
ਹਰੀ ਕੀ ਹੈ? ਹਰੀ ਤੇ ਅਗੰਮ ਹੈ, ਅਪਾਰਾ ਹੈ, ਤੇ ਇਹ ਜੀਵ ਇਸਤਰੀ ਭੋਲੀ ਹੈ, ਨਿਆਣੀ ਹੈ, ਕੋਈ ਗੁਣ ਨਹੀਂ ਹੈ ਇਹਦੇ ਅੰਦਰ।
ਆਪੇ ਮੇਲ ਮਿਲਿਆ ਜੀਉ, ਆਪੇ ਬਖਸ਼ਣ ਹਾਰਾ।
ਉਹ ਆਪੇ ਜੀਵਾਂ ਨੂੰ ਬਖਸ਼ਣਹਾਰ ਹੈ, ਆਪੇ ਨਾਲ ਜੋੜਦਾ ਹੈ।
ਔਗਣ ਬਖਸ਼ਣ ਹਾਰਾ ਕਾਮਣ ਕੰਤ ਪਿਆਰਾ, ਘਟ ਘਟ ਰਿਆ ਸਮਾਈ।
ਔਗਣਾਂ ਨੂੰ ਬਖਸ਼ਣ ਵਾਲਾ ਤੇ ਉਹ ਕਾਮਣ ਭਾਵ ਕਿ ਕਾਮਣ ਉਹਨੂੰ ਚੰਗੀ ਲੱਗਦੀ ਹੈ। ਸਤਿਗੁਰੂ ਕਹਿਣ ਲੱਗੇ ਘਟ ਘਟ ਰਿਹਾ ਸਮਾਈ, ਤੇ ਹਰੇਕ ਹਿਰਦੇ 'ਚ ਵਿਆਪਕ ਹੈ ਜੀ।
ਪ੍ਰੇਮ ਪ੍ਰੀਤ ਭਾਏ ਭਗਤੀ ਪਾਈਐ, ਸਤਿਗੁਰ ਬੂਝ ਬੁਝਾਈ।
ਇਹ ਸਤਿਗੁਰਾਂ ਨੇ ਬੂਝ ਬਖਸ਼ੀ ਹੈ ਕਿ ਪ੍ਰੇਮਾ ਭਗਤੀ ਵਿੱਚ ਪ੍ਰੀਤੀ ਦੇ ਨਾਲ ਹੀ ਹਰੀ ਹਿਰਦੇ 'ਚ ਵਸਦਾ ਹੈ।
ਸਦਾ ਆਨੰਦ ਰਹੈ ਦਿਨ ਰਾਤੀ, ਅਨ ਦਿਨ ਰਹਿ ਲਿਵ ਲਾਈ।
ਜਿਹੜੀ ਜੀਵ ਇਸਤਰੀ ਜੁੜੀ ਹੈ ਸਦਾ ਆਨੰਦ ਵਿੱਚ ਦਿਨ ਰਾਤ ਹਰੀ ਦੇ ਨਾਲ ਸੁਰਤ ਜੋੜੀ ਰੱਖਦੀ ਹੈ।
ਨਾਨਕ ਸਹਿਜੇ ਹਰ ਵਰ ਪਾਇਆ, ਸਾਤਨ ਨਉ ਨਿਧ ਪਾਈ।
ਨਾਨਕ ਨੇ ਸਹਿਜ ਵਿੱਚ ਟਿਕ ਕੇ ਹਰੀ ਹਵਰ ਹਰੀ ਦਾ ਨਾਮ ਹਾਸਲ ਕਰ ਲਿਆ, ਉਸ ਜੀਵ ਇਸਤਰੀ ਨੇ ਨਾਮ ਰੂਪੀ ਖਜ਼ਾਨਾ ਹਾਸਲ ਕਰ ਲਿਆ ਹੈ ਜੀ।
ਗਉੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੂਤਰ ਤਰਿਆ ਜਾਏ।
ਇਹ ਮਾਇਆ ਦਾ ਸਰ ਜਿਹੜਾ ਸਰੋਵਰ ਸਮੁੰਦਰ ਹੈ, ਬੜਾ ਸਬਲ ਹੈ, ਔਖਾ, ਭਿਆਨਕ ਹੈ। ਫਿਰ ਇਹ ਸਮੁੰਦਰ ਸਰ ਨੂੰ ਦੁਤਾਰੈ ਤਰਿਆ ਨਹੀਂ ਜਾ ਸਕਦਾ, ਕਿਵੇਂ ਫਿਰ ਪਾਰ ਹੋਇਆ ਜਾਵੇ ਜੀ।
ਰਾਮ ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵਟ ਵਿੱਚ ਪਾਏ।
ਸਤਿਗੁਰੂ ਕਹਿਣ ਲੱਗੇ ਕੰਮ ਕਰ, ਹਰੀ ਦੇ ਨਾਮ ਨੂੰ ਬੋਹਿਥਾ ਬਣਾ ਲੈ ਤੇ ਸ਼ਬਦ ਨੂੰ ਖੇਵਟ ਮਲਾਹ ਬਣਾ ਲੈ, ਇਹ ਤਾਂ ਤਰਿਆ ਜਾਏਗਾ ਜੀ।
ਸ਼ਬਦ ਖੇਵਟ ਵਿੱਚ ਪਾਏ, ਹਰਿ ਆਪ ਲੰਘਾਏ, ਇਨ ਬਿਧ ਦੂਤਰ ਤਰੀਐ।
ਇਹ ਕੰਮ ਸਤਿਗੁਰੂ ਕਹਿਣ ਲੱਗੇ ਸ਼ਬਦ ਨੂੰ ਜਦੋਂ ਮਲਾਹ ਬਣਾ ਲਏਗਾ ਨਾ, ਫਿਰ ਇਹ ਭਵਜਲ ਸਾਗਰ ਇਵੇਂ ਤਰਿਆ ਜਾਵੇਗਾ।
ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਤ ਆਇਓ ਮਰੀਐ।
ਗੁਰੂ ਦੇ ਸਨਮੁਖ ਹੋ ਕੇ ਜਿਨ੍ਹਾਂ ਨੂੰ ਪ੍ਰਭੂ ਦਾ ਨਾਮ ਭਗਤੀ ਪ੍ਰਾਪਤ ਹੋ ਗਈ, ਜਿਉਂਦਿਆਂ ਜੀ ਪਦਾਰਥਾਂ ਤੋਂ ਪਰਾਮ ਹੋ ਗਏ ਨੇ।
ਖਿਨ ਮੈਂ ਰਾਮ ਨਾਮ ਕਿਲਵਿਖ ਕਾਟੇ, ਭਏ ਪਵਿੱਤ ਸਰੀਰਾ।
ਹਰੀ ਖਿੰਨ ਮਾਤਰ ਚ ਅੰਦਰੋਂ ਕਿਲਵਿਖ ਨੂੰ, ਪਾਪ ਨੂੰ ਕੱਟ ਕੇ ਸ਼ਰੀਰਾਂ ਨੂੰ ਪਵਿੱਤਰ ਕਰ ਦਿੰਦਾ ਹੈ।
ਨਾਨਕ ਰਾਮ ਨਾਮ ਨਿਸਤਾਰਾ, ਕੰਚਨ ਭਏ ਮਨੂਰਾ।
ਨਾਨਕ ਜਿਨ੍ਹਾਂ ਨੂੰ ਹਰੀ ਨਾਮ ਦਾ ਆਸਰਾ ਹੈ ਤੇ ਉਹ ਮਨੂਰ ਭਾਵ ਕਿ ਸੜੇ ਲੋਹੇ ਤੋਂ ਕੰਚਨ ਸੋਨੇ ਵਰਗੇ ਹੋ ਜਾਂਦੇ ਨੇ।
ਇਸਤਰੀ ਪੁਰਖ ਕਾਮ ਵਿਆਪੇ ਜੀਓ, ਰਾਮ ਨਾਮ ਕੀ ਬਿਧ ਨਹੀਂ ਜਾਣੀ।
ਭਾਵੇਂ ਇਸਤਰੀ ਹੈ ਭਾਵੇਂ ਪੁਰਸ਼ ਹੈ, ਮਹਾਰਾਜ ਕਹਿਣ ਲੱਗੇ ਸਾਰੇ ਕਾਮ ਦੇ ਵਿੱਚ ਗਲਤਾਨ ਨੇ, ਹਰੀ ਦੇ ਨਾਮ ਦੀ ਸੂਝ ਬੂਝ ਕਿਸੇ ਹਾਸਲ ਨਹੀਂ ਕੀਤੀ।
ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਓ, ਡੂਬ ਮੋਏ ਬਿਨ ਪਾਣੀ।
ਮਾਤਾ ਪਿਤਾ ਪੁੱਤਰ ਸਭ ਸਾਕ ਸੰਬੰਧੀ ਵਿਕਾਰਾਂ 'ਚ ਡੁੱਬ ਮਰੇ ਨੇ, ਇਵੇਂ ਡੁੱਬੇ ਨੇ ਜਿਵੇਂ ਪਾਣੀ ਤੋਂ ਬਿਨਾਂ ਬੰਦਾ ਡੁੱਬ ਮਰੇ ਜੀ।
ਡੂਬ ਮੂਏ ਬਿਨ ਪਾਣੀ, ਗਤ ਨਹੀਂ ਜਾਣੀ, ਹਉ ਮੈਂ ਤਾਤ ਸੰਸਾਰੇ।
ਇਹ ਸੰਸਾਰ ਨੂੰ ਹਉਮੈ ਦਾ ਰੋਗ ਲੱਗਾ, ਜਿਸ ਕਰਕੇ ਮਹਾਰਾਜ ਕਹਿਣ ਲੱਗੇ ਪਾਣੀ ਤੋਂ ਬਿਨਾਂ ਡੁੱਬ ਮਰੇ ਨੇ, ਭਾਵ ਜ਼ਿੰਦਗੀ ਅਜਾਈਂ ਗਵਾ ਲਈ ਹੈ।
ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰੇ।
ਜੋ ਗੁਰੂ ਦੇ ਸ਼ਬਦ ਵਿਚਾਰ ਨਾਲ ਜੁੜ ਗਏ ਨੇ ਉਹ ਤਰ ਗਿਆ, ਨਹੀਂ ਤੇ ਮਹਾਰਾਜ ਕਹਿਣ ਲੱਗੇ ਜੋ ਆਇਆ ਉਹ ਸੰਸਾਰ ਤੋਂ ਜਾਏਗਾ ਤੇ ਇੱਕ ਦਿਨ ਜ਼ਰੂਰ ਜੀ।
ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੈ ਕੁਲ ਤਾਰੇ।
ਜੋ ਗੁਰੂ ਦੇ ਸਨਮੁਖ ਹੁੰਦਾ ਉਹ ਆਪ ਵੀ ਤਰਦਾ, ਹੋਰਾਂ ਨੂੰ ਵੀ ਤਾਰਦਾ ਤੇ ਹਰੀ ਦਾ ਨਾਮ ਉਹ ਜਪਦਾ ਰਹਿੰਦਾ ਹੈ।
ਨਾਨਕ ਨਾਮ ਵਸੈ ਕਟ ਅੰਤਰ, Gurumat ਮਿਲੇ ਪਿਆਰੇ।
ਨਾਨਕ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਗਿਆ, ਗੁਰੂ ਦੀ ਮੱਤ ਲੈ ਕੇ ਉਹ ਹਰੀ ਨਾਲ ਜੁੜੇ ਰਹਿੰਦੇ ਹਨ।
ਰਾਮ ਨਾਮ ਬਿਨ ਕੋ ਥਿਰ ਨਾਹੀ ਜੀਓ, ਬਾਜੀ ਹੈ ਸੰਸਾਰਾ।
ਹੇ ਭਾਈ, ਇਹ ਸੰਸਾਰ ਇੱਕ ਬਾਜੀ ਹੈ, ਖੇਡ ਹੈ। ਤੇ ਮਹਾਰਾਜ ਕਹਿਣ ਲੱਗੇ ਅਸਲੀਅਤ ਇਹ ਹੈ ਕਿ ਹਰੀ ਦੇ ਨਾਮ ਤੋਂ ਬਿਨਾਂ ਕੁਛ ਵੀ ਥਿਰ ਨਹੀਂ ਹੈ।
ਦ੍ਰਿੜ ਭਗਤ ਸੱਚੀ ਜੀਉ, RAM ਨਾਮ ਵਾਪਾਰਾ।
ਸਤਿਗੁਰੂ ਕਹਿਣ ਲੱਗੇ ਹਰੀ ਦੇ ਨਾਮ ਦੀ ਜਿਹੜੀ ਭਗਤੀ ਉਹ ਦ੍ਰਿੜ ਕਰ ਤੇ ਨਾਮ ਦਾ ਹੀ ਵਪਾਰ ਸੌਦਾ ਕਰਿਆ ਕਰ ਜੀ।
RAM ਨਾਮ ਵਾਪਾਰਾ ਅਗੰਮ ਅਪਾਰਾ, ਗੁਰਮਤੀ ਤਨ ਪਾਈਐ।
ਰਾਮ ਨਾਮ ਦਾ ਵਪਾਰ ਕਰਕੇ ਦਾ ਉਹ ਹਰੀ ਜੋ ਅਗੰਮ ਅਪਾਰਾ ਹੈ, ਤੇ ਗੁਰੂ ਦੀ ਮੱਤ ਲੈ ਕੇ ਨਾਮ ਧਨ ਖੱਟਦੇ ਰਹੋ ਜੀ।
ਸੇਵਾ ਸੁਰਤ ਭਗਤ ਇਹ ਸਾਚੀ, ਵਿੱਚੋਂ ਆਪ ਗਵਾਈਐ।
ਸਤਿਗੁਰੂ ਕਹਿਣ ਲੱਗੇ ਵਿੱਚੋਂ ਆਪਣਾ ਆਪ ਗਵਾ ਦੇ, ਇਹੀ ਸੇਵਾ ਹੈ, ਇਹੀ ਭਗਤੀ ਹੈ ਤੇ ਇਹੀ ਉੱਚੀ ਸੁਰਤ ਹੈ ਜੀ।
ਹਮ ਮਤਹੀਣ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ।
ਮਹਾਰਾਜ ਕਹਿਣ ਲੱਗੇ ਅਸੀਂ ਮਤਹੀਨ ਹਾਂ, ਮੂਰਖ ਹਾਂ, ਮੁਗਧ ਹਾਂ, ਅੰਧੇ ਹਾਂ, ਤੇ ਸਤਿਗੁਰਾਂ ਨੇ ਹੀ ਸਾਨੂੰ ਚੰਗੇ ਰਾਹ ਤੇ ਤੋਰਿਆ ਹੈ ਜੀ।
ਨਾਨਕ ਗੁਰਮੁਖ ਸ਼ਬਦ ਸੁਹਾਵੇ, ਅਨਦਿਨ ਹਰ ਗੁਣ ਗਾਏ।
ਨਾਨਕ ਜੋ ਗੁਰੂ ਦੇ ਸਨਮੁਖ ਨੇ ਸ਼ਬਦ ਰਾਹੀਂ ਸੋਹਣੇ ਜੀਵਨ ਵਾਲੇ ਬਣ ਗਏ ਨੇ ਤੇ ਹਰ ਵਕਤ ਹਰੀ ਦੇ ਗੁਣ ਗਾਉਂਦੇ ਰਹਿੰਦੇ ਹਨ।
ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ।
ਹਰੀ ਆਪ ਕਰਦਾ, ਆਪ ਹੀ ਸੰਸਾਰ ਨੂੰ ਤਾਰਦਾ ਤੇ ਆਪ ਹੀ ਸ਼ਬਦ ਰਾਹੀਂ ਜੀਵਾਂ ਨੂੰ ਸਵਾਰਦਾ ਹੈ ਜੀ।
ਆਪੇ ਸਤਿਗੁਰ ਆਪ ਸ਼ਬਦ ਜੀਉ, ਜੁਗ ਜੁਗ ਭਗਤ ਪਿਆਰੇ।
ਸਤਿਗੁਰ ਆਪ ਹੀ ਹੈ ਪਰਮਾਤਮਾ ਦਾ ਰੂਪ, ਜੁਗਾਂ ਜੁਗਾਂ ਤੋਂ ਭਗਤਾਂ ਨੂੰ ਤਰਦਾ ਆ ਰਿਹਾ ਹੈ ਜੀ।
ਜੁਗ ਜੁਗ ਭਗਤ ਪਿਆਰੇ, ਹਰਿ ਆਪ ਸਵਾਰੇ ਆਪੇ ਭਗਤੀ ਲਾਏ।
ਜੁਗਾਂ ਜੁਗਾਂ ਤੋਂ ਭਗਤ ਹਰੀ ਨੂੰ ਪਿਆਰੇ ਨੇ, ਹਰੀ ਨੇ ਆਪ ਸਵਾਰਿਆ ਤਾਂ ਆਪਣੀ ਭਗਤੀ 'ਚ ਜੋੜਿਆ ਹੈ ਜੀ।
ਆਪੇ ਦਾਨਾ ਆਪੇ ਬੀਨਾ ਆਪੇ ਸੇਵਕ ਰਾਏ।
ਹਰੀ ਆਪ ਹੀ ਦਾਨਾ ਬੀਨਾ, ਭਾਵ ਕਿ ਸਿਆਣਾ, ਤੇ ਆਪ ਹੀ ਜੀਵਨ ਨੂੰ ਆਪਣੇ ਨਾਲ ਜੋੜਦਾ ਹੈ ਜੀ।
ਆਪੇ ਗੁਣ ਦਾਤਾ ਔਗੁਣ ਕਾਟੇ, ਹਿਰਦੈ ਨਾਮ ਵਸਾਏ।
ਹਰੀ ਆਪ ਹੀ ਔਗਣਾਂ ਨੂੰ ਕੱਟਦਾ ਤੇ ਆਪ ਹੀ ਹਿਰਦਿਆਂ 'ਚ ਨਾਮ ਦ੍ਰਿੜ ਕਰਵਾਉਂਦਾ ਹੈ ਜੀ।
ਨਾਨਕ ਸਦ ਬਲਿਹਾਰੀ ਸੱਚੇ ਵਿਟੋਂ, ਆਪੇ ਕਰੇ ਕਰਾਏ।
ਨਾਨਕ ਮੈਂ ਹਰੀ ਤੋਂ ਸਦਕੇ ਜਾਨਾ ਵਾਂ, ਕਿਉਂਕਿ ਆਪ ਹੀ ਸਭ ਕੁਛ ਕਰ ਰਿਹਾ ਹੈ ਜੀ।
ਗਉੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰਿ ਹਰਿ ਨਾਮ ਧਿਆਏ।
ਹੇ ਭਾਈ, ਗੁਰੂ ਦੀ ਸੇਵਾ ਕਰਕੇ ਹਰੀ ਦਾ ਨਾਮ ਜਪਿਆ ਕਰ।
ਮੰਝੋਂ ਦੂਰ ਨਾ ਜਾਏ ਪਿਰਾ ਜੀਉ, ਕਰ ਬੈਠਿਆਂ ਹਰ ਪਾਏ।
ਆਪਣੇ ਅੰਦਰੋਂ, ਅੰਦਰ ਤੋਂ ਅਧਿਆਤਮਿਕ ਪੱਖੋਂ ਹਰੀ ਤੋਂ ਦੂਰ ਨਾ ਹੋ। ਜੇ ਹਿਰਦੇ ਘਰ 'ਚ ਟਿਕਿਆ ਰਹੇਗਾ, ਹਰੀ ਹਿਰਦੇ 'ਚ ਮਿਲ ਪਏਗਾ ਜੀ।
ਕਰ ਬੈਠਿਆਂ ਹਰ ਪਾਏ ਸਦਾ ਚਿਤ ਲਾਏ।
ਸਹਿਜੇ ਸਤ ਸੁਭਾਏ।
ਜਿਨ੍ਹਾਂ ਹਿਰਦੇ ਘਰ 'ਚ ਬੈਠਿਆਂ ਸਦਾ ਚਿੱਤ ਲਾ ਲਿਆ, ਮਹਾਰਾਜ ਕਹਿਣ ਲੱਗੇ ਉਹ ਅਡੋਲਤਾ 'ਚ ਤੇ ਪਿਆਰ ਵਿੱਚ ਹਰੀ ਨਾਲ ਜੁੜੇ ਰਹਿੰਦੇ ਨੇ।
ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੂੰ ਆਪ ਕਰਾਏ।
ਗੁਰੂ ਦੀ ਸੇਵਾ ਹੈ ਨਾ, ਉਹ ਖਰੀ ਸੁਖਾਲੀ, ਬੜੀ ਚੰਗੀ ਹੈ, ਸੁਖਾਲੀ ਸੁੱਖ ਦੇਣ ਵਾਲੀ ਹੈ, ਪਰ ਕਰਦਾ ਉਹ ਹੈ ਜਿਸ ਤੋਂ ਹਰੀ ਆਪ ਕਰਵਾਉਂਦੇ ਹਨ।
ਨਾਮੋ ਬੀਜੇ ਨਾਮੋ ਜੰਮੈ, ਨਾਮੋ ਮਨ ਵਸਾਏ।
ਉਹ ਨਾਮ ਨੂੰ ਬੀਜਦਾ ਤੇ ਨਾਮ ਨੂੰ ਹੀ ਆਪਣੇ ਮਨ 'ਚ ਵਸਾਉਂਦਾ ਹੈ ਜੀ।
ਨਾਨਕ ਸਚ ਨਾਮ ਵਡਿਆਈ, ਪੂਰਬ ਲਿਖਿਆ ਪਾਏ।
ਨਾਨਕ ਸੱਚੇ ਨਾਮ ਦੀ ਜੋ ਵਡਿਆਈ ਹੈ ਨਾ, ਇਹ ਨਾਮ ਦੇ ਰਾਹੀਂ ਮਿਲਦੀ ਹੈ, ਪਰ ਪੁਰਬਲੇ ਕਰਮ ਹੋਣ ਤਾਂ ਮਿਲਦੀ ਹੈ।
ਹਰ ਕਾ ਨਾਮ ਮਿੱਠਾ ਪਿਰਾ ਜੀਉ, ਜਾ ਚਾਖੇ ਚਿਤ ਲਾਏ।
ਹਰੀ ਦਾ ਨਾਮ ਬੜਾ ਮਿੱਠਾ ਹੈ, ਜੇ ਚੱਖੇਗਾ ਨਾ ਤਾਂ ਇਸ ਮਿਠਾਸ ਦਾ ਪਤਾ ਲੱਗੇਗਾ ਜੀ।
ਰਸਨਾ ਹਰ ਰਸ ਚਾਖ ਮੂਏ ਜੀਉ, ਅਨਰਸ ਸਾਧ ਗਵਾਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਇਸ ਰਸਨਾ ਨਾਲ, ਜੀਭ ਨਾਲ ਚੱਖ ਲਿਆ, ਉਹਨਾਂ ਰਸ ਆ ਗਿਆ ਤੇ ਬਾਕੀ ਰਸ ਸਤਿਗੁਰੂ ਕਹਿਣ ਲੱਗੇ ਸਭ ਮੁੱਕ ਜਾਣਗੇ।
ਸਦਾ ਹਰ ਰਸ ਪਾਏ ਜਾਂ ਹਰ ਭਾਏ, ਰਸਨਾ ਸ਼ਬਦ ਸੁਹਾਏ।
ਜਿਨ੍ਹਾਂ ਨੇ ਹਰੀ ਰਸ ਪ੍ਰਾਪਤ ਕਰ ਲਿਆ, ਉਹ ਹਰੀ ਨਾਲ ਹਰੀ ਨੂੰ ਚੰਗੇ ਲੱਗਦੇ ਨੇ ਤੇ ਰਸਨਾ ਉਹਨਾਂ ਦੀ ਸ਼ਬਦ ਰਾਹੀਂ ਗਾ ਕੇ ਸੋਹਣੀ ਬਣ ਗਈ ਹੈ।
ਨਾਮ ਧਿਆਏ ਸਦਾ ਸੁਖ ਪਾਏ, ਨਾਮ ਰਹੈ ਲਿਵ ਲਾਏ।
ਜਿਹੜੇ ਨਾਮ ਜਪਦੇ ਨੇ ਉਹ ਸਦਾ ਸੁੱਖ ਖੱਟਦੇ ਨੇ ਤੇ ਨਾਮ ਰਾਹੀਂ ਉਹਨਾਂ ਦੀ ਸੁਰਤ ਹਰੀ ਨਾਲ ਜੁੜੀ ਰਹਿੰਦੀ ਹੈ।
ਨਾਮੇ ਉਪਜੇ ਨਾਮੇ ਬਿਨਸੇ, ਨਾਮੇ ਸੱਚ ਸਮਾਏ।
ਸਤਿਗੁਰੂ ਕਹਿਣ ਲੱਗੇ ਨਾਮ ਭਾਵ ਨਾਮ ਦਾ ਭਾਵ ਤੇ ਹੁਕਮ ਹੈ, ਹੁਕਮ ਦੇ ਸ੍ਰਿਸ਼ਟੀ ਪੈਦਾ ਹੁੰਦੀ ਹੈ, ਹੁਕਮ ਦੇ ਵਿੱਚ ਹੀ ਮੁੱਕ ਜਾਂਦੀ ਤੇ ਹੁਕਮ ਰਾਹੀਂ ਹੀ ਸੱਚ ਜੁੜਿਆ ਜਾ ਸਕਦਾ ਹੈ।
ਨਾਨਕ ਨਾਮ ਗੁਰਮਤੀ ਪਾਈਐ, ਆਪੇ ਲਏ ਲਵਾਏ।
ਨਾਨਕ ਜੋ ਨਾਮ ਹੈ ਨਾ, ਗੁਰੂ ਦੀ ਮੱਤ ਰਾਹੀਂ ਮਿਲਦਾ ਤੇ ਆਪ ਹੀ ਹਰੀ ਆਪਣੇ ਨਾਲ ਜੀਵਾਂ ਨੂੰ ਜੋੜਦਾ ਹੈ।
ਏ ਵਿਡਾਣੀ ਚਾਕਰੀ ਪਿਰਾ ਜੀਉ, ਤਨ ਛੋੜ ਪਰਦੇਸ ਸਿਧਾਏ।
ਜਿਹੜੀ ਹੋਰ ਵਿਡਾਣੀ ਚਾਕਰੀ ਹੈ ਨਾ, ਸਤਿਗੁਰੂ ਕਹਿਣ ਲੱਗੇ ਮਨੁੱਖ ਨੂੰ ਖੁਆਰ ਕਰਦੀ ਹੈ। ਇਵੇਂ ਵੀ ਜਿਵੇਂ ਧਨ ਛੋੜ ਪ੍ਰਦੇਸ਼ ਦਾ, ਜਿਵੇਂ ਪਤੀ ਦੂਰ ਚਲਾ ਜਾਏ ਤੇ ਫਿਰ ਪਤਨੀ ਦੁਖੀ ਹੁੰਦੀ, ਇਵੇਂ ਇਹ ਜੀਵ ਇਸਤਰੀ ਦੂਰ ਚਲੀ ਗਈ ਹੈ ਹਰੀ ਤੋਂ।
ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ, ਵਿਖਿਆ ਲੋਭ ਲੁਭਾਏ।
ਦੂਜੇ ਪਿਆਰ 'ਚ ਕਦੀ ਕਿਸੇ ਨੂੰ ਸੁੱਖ ਨਹੀਂ ਮਿਲਿਆ, ਬਸ ਜਿਹੜਾ ਜੀਵ ਹੈ ਇਹ ਵਿਖਿਆ ਦੇ ਵਿੱਚ ਖੁਆਰ ਰਹਿੰਦਾ ਹੈ।
ਵਿਖਿਆ ਲੋਭ ਲੁਭਾਏ ਭਰਮ ਭੁਲਾਏ, ਉਹ ਕਿਉ ਕਰ ਸੁਖ ਪਾਏ।
ਵਿਖਿਆ ਦੇ ਵਿੱਚ, ਲੋਭ ਦੇ ਵਿੱਚ ਇਹ ਲੁਭਾਏ ਮਨ ਹੈ। ਸਤਿਗੁਰੂ ਕਹਿਣ ਲੱਗੇ ਸੁੱਖ ਕਿੱਥੋਂ ਮਿਲੇਗਾ?
ਚਾਕਰੀ ਵਿਡਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ।
ਚਾਕਰੀ ਵਿਡਾੜੀ ਜੇ ਹੋਰ ਚਾਕਰੀਆਂ ਕਰੇਗਾ, ਮਰਦ ਕਹਿਣ ਲੱਗੇ ਬੜੀ ਔਖਾ ਹੈ।
ਇਹ ਸਮਝ ਲੈ ਵੀ ਆਪ ਵੇਚ, ਜੇ ਆਪਣਾ ਆਪ ਵੇਚੇਗਾ ਨਾ ਤੇ ਤਾਂ ਹਰੀ ਮਿਲੇਗਾ ਜੀ।
ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁਖ ਸੰਤਾਏ।
ਮਾਇਆ ਦੇ ਬੰਧਨ ਨੇ ਜਿਹੜੇ ਟਿਕਦੇ ਨਹੀਂ, ਭਾਵ ਕਿ ਮਾਇਆ ਦੇ ਬੰਧਨ ਮਨੁੱਖ ਨੂੰ ਤੰਗ ਕਰਦੇ ਨੇ ਤੇ ਹਰ ਪਲ ਬਸ ਦੁਖੀ ਰਹਿੰਦਾ ਹੈ।
ਨਾਨਕ ਮਾਇਆ ਕਾ ਦੁਖ ਤਦੇ ਚੂਕੈ, ਜਾ ਗੁਰ ਸ਼ਬਦੀ ਚਿਤ ਲਾਏ।
ਨਾਨਕ ਮਾਇਆ ਦਾ ਦੁੱਖ ਉਦੋਂ ਮੁੱਕਦਾ ਜਦੋਂ ਗੁਰੂ ਸ਼ਬਦ ਨਾਲ ਚਿੱਤ ਜੋੜ ਲਵੇ।
ਮਨਮੁਖ ਮੁਗਧ ਗਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ।
ਮਨਮੁਖ ਮੁਗਧ ਗਵਾਰ ਪਿਰਾ ਜੀਓ, ਇਹਨੇ ਕਦੀ ਸ਼ਬਦ ਨੂੰ ਮਨ 'ਚ ਵਸਾਇਆ ਹੀ ਨਹੀਂ।
ਮਾਇਆ ਕਾ ਭ੍ਰਮ ਅੰਧ ਪਿਰਾ ਜੀਉ, ਹਰ ਮਾਰਗ ਕਿਉ ਪਾਏ।
ਇਹ ਮਾਇਆ ਦਾ ਭਰਮ ਹੈ ਨਾ, ਇਹ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਮਨ ਕਰਕੇ, ਫਿਰ ਉਹ ਮਾਰਗ ਕਿਵੇਂ ਹਾਸਲ ਹੋਏਗਾ?
ਕਿਉ ਮਾਰਗ ਪਾਏ ਬਿਨ ਸਤਿਗੁਰ ਪਾਏ, ਮਨਮੁਖ ਆਪ ਗਣਾਏ।
ਉਹ ਮਾਰਗ ਮਿਲਦਾ ਨਹੀਂ ਸਤਿਗੁਰੂ ਤੋਂ ਬਿਨਾਂ, ਬਸ ਮਨਮੁਖ ਆਪਣਾ ਆਪ ਗਣਾਉਂਦਾ ਰਹਿੰਦਾ ਹੈ।
ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਣੀ ਚਿਤ ਲਾਏ।
ਹਰੀ ਦੇ ਚਾਕਰ ਸਦਾ ਸੌਖੇ ਰਹਿੰਦੇ ਨੇ, ਕਿਉਂਕਿ ਉਹਨਾਂ ਚਿੱਤ ਗੁਰੂ ਚਰਨਾਂ 'ਚ ਜੋੜਿਆ ਹੈ।
ਜਿਸਨੋ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ।
ਜਿਸ ਤੇ ਹਰੀ ਕਿਰਪਾ ਕਰਦਾ ਸਦਾ ਹਰੀ ਦੇ ਗੁਣ ਗਾਉਂਦਾ ਹੈ।
ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ।
ਨਾਨਕ ਇਹ ਨਾਮ ਰੂਪੀ ਨਤਰ ਰਤਨ ਨਾਲ ਜੱਗ 'ਚ ਲਾਹਾ ਖੱਟਦਾ, ਪਰ ਇਹ ਉਹੀ ਖੱਟਦਾ ਜੋ ਗੁਰੂ ਦੇ ਸਨਮੁਖ ਹੋ ਕੇ ਜਿਹਨੂੰ ਹਰੀ ਆਪ ਸੂਝ ਬਖਸ਼ੇ।
ਰਾਗ ਗਉੜੀ ਸ਼ੰਤ ਮਹੱਲਾ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਮੇਰੇ ਮਨ ਬੈਰਾਗ ਪਿਆ ਜੀਉ, ਕਿਉ ਦੇਖਾਂ ਪ੍ਰਭ ਦਾਤੇ।
ਮੇਰੇ ਮਨ 'ਚ ਬੜਾ ਵੈਰਾਗ ਹੈ। ਕਿਹੜਾ ਵੈਰਾਗ ਹੈ? ਹਰੀ ਨੂੰ ਮਿਲਣ ਦਾ। ਫਿਰ ਕਿਵੇਂ ਮਿਲਿਆ ਜਾਏ ਜੀ?
ਮੇਰੇ ਮੀਤ ਸਖਾ ਹਰ ਜੀਉ, ਗੁਰ ਪੁਰਖ ਵਿਧਾਤੇ।
ਹੇ ਮੇਰੇ ਮਿੱਤਰ, ਹੇ ਮੇਰੇ ਸਖਾ, ਹੇ ਹਰੀ, ਹੇ ਪੁਰਖ ਵਿਦਾਤੇ। ਹਾਂਜੀ,
ਪੁਰਖੋ ਵਿਧਾਤਾ ਏਕ ਸ੍ਰੀ ਧਰ, ਕਿਉ ਮਿਲੈ ਤੁਝੈ ਊੜੀਣੀਆਂ।
ਹੇ ਪੁਰਖ ਵਿਦਾਤਾ, ਹੇ ਹਰੀ, ਹੇ ਸਭ ਦੇ ਮਾਲਕ, ਤੈਨੂੰ ਕਿਵੇਂ ਮਿਲਿਆ ਜਾਏ ਜੀ?
ਕਰ ਕਰੈ ਸੇਵਾ ਸੀਸ ਚਰਣੀ, ਮਨ ਆਸ ਦਰਸ਼ਨੀ ਮਾਣੀਆਂ।
ਸਤਿਗੁਰੂ ਆਪ ਹੀ ਜਵਾਬ ਦੇਣ ਲੱਗੇ, ਹੱਥੀ ਨਾਲ ਹੱਥਾਂ ਨਾਲ ਸੇਵਾ ਕਰ, ਮੱਥਾ ਗੁਰੂ ਦੇ ਚਰਨਾਂ ਤੇ ਧਰ ਤੇ ਪਿਆਸ ਦੀ ਆਸ ਰੱਖ ਜੀ।
ਸਾਸ ਸਾਸ ਨਾ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ।
ਹਰੇਕ ਸਵਾਸ ਦੇ ਨਾਲ, ਹਰੇਕ ਘੜੀ ਦੇ ਨਾਲ ਉਹਨੂੰ ਜਪਣਾ ਕਰੋ, ਭੁੱਲੇ ਨਾ ਜੀ।
ਨਾਨਕ ਸਾਰੰਗ ਜਿਉ ਪਿਆਸੇ, ਕਿਉ ਮਿਲਿਆ ਪ੍ਰਭ ਦਾਤੇ।
ਨਾਨਕ ਜਿਵੇਂ ਸਾਰੰਗ ਪੰਛੀ ਪਿਆਸ ਹੈ ਨਾ ਉਹਨੂੰ ਪਾਣੀ ਦੀ, ਤੇ ਸਾਨੂੰ ਵੀ ਪਿਆਸ ਹੈ, ਕਿਵੇਂ ਮਿਲਿਆ ਜਾਏ ਜੀ?
ਇਕ ਬਿਨੋ ਕਰੋ ਜੀਉ ਸੁਣ ਕੰਤ ਪਿਆਰੇ।
ਹੇ ਕੰਤ ਪਿਆਰੇ ਸੁਣ, ਅਸੀਂ ਇੱਕ ਬੇਨਤੀ ਜੋਦੜੀ ਕਰਨੇ ਹਾਂ।
ਚਲਤਾ ਤੁਮਾਰੇ ਮੇਰਾ ਮਨ ਤਨ ਮੋਹ ਲਿਆ ਜੀਓ, ਦੇਖ ਚਲਤ ਤੁਮਾਰੇ।
ਤੁਹਾਡੇ ਚਲਤ ਵੇਖ ਕੇ ਮੇਰਾ ਮਨ ਤੇ ਤਨ ਮੋਹਿਆ ਗਿਆ ਹੈ ਜੀ।
ਚਲਤਾ ਤੁਮਾਰੇ ਦੇਖ ਮੋਹੀ ਉਦਾਸ ਤਨ ਕਿਉ ਧੀਰੇ।
ਤੁਹਾਡੇ ਚਲਤ ਕੌਤਕ ਵੇਖ ਕੇ ਮੇਰਾ ਮਨ ਮੋਹਿਆ ਗਿਆ, ਇਹ ਉਦਾਸ ਜੀਵ ਇਸਤਰੀ ਨੂੰ ਕਿਵੇਂ ਧੀਰਜ ਆਵੇ?
ਗੁਣਵੰਤ ਨਾ ਦਿਆਲ ਬਾਲਾ ਸਰਬ ਗੁਣ ਭਰਪੂਰੇ।
ਹੇ ਗੁਣਾਂ ਦੇ ਖਜ਼ਾਨੇ, ਹੇ ਦਿਆਲ ਪੁਰਖ, ਤੁਸੀਂ ਹਰ ਥਾਂ ਤੇ ਭਰਪੂਰ ਹੋ।
ਫਿਰ ਦੋਸ਼ ਨਾਹੀ ਸੁੱਖਾਂ ਦਾਤੇ ਹਉ ਵਿਛੜੀ ਬੁਰਿਆਰੇ।
ਉਹ ਸੁੱਖਾਂ ਦੇ ਦਾਤੇ, ਉਸ ਪ੍ਰਭੂ ਨੂੰ ਕੋਈ ਦੋਸ਼ ਨਹੀਂ, ਕਿਉਂਕਿ ਮੈਂ ਹੀ ਆਪਣੇ ਕਰਮਾਂ ਕਰਕੇ ਵਿਛੜੀ ਹਾਂ।
ਬਿਨਵੰਤ ਨਾਨਕ ਦਇਆ ਧਾਰੋ ਘਰ ਆਵੋ ਨਾ ਪਿਆਰੇ।
ਨਾਨਕ ਬੇਨਤੀ ਕਰਦਾ, ਹਰੀ ਕਿਰਪਾ ਕਰੋ, ਮੇਰੇ ਹਿਰਦੇ ਘਰ ਚ ਆ ਕੇ ਵਸੋ।
ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾਂ।
ਮੈਂ ਆਪਣਾ ਮਨ ਤਨ ਸਭ ਕੁਛ ਅਰਪਣ ਲਈ ਤਿਆਰ ਹਾਂ।
ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ।
ਮੈਂ ਉਸ ਸਿਰ ਵੀ ਅਰਪਣ ਲਈ ਤਿਆਰ ਹਾਂ। ਕਿਹਦੇ ਅੱਗੇ? ਉਸ ਮਿੱਤਰ ਅੱਗੇ ਜੋ ਹਰੀ ਦੇ ਦਰ ਦਾ ਮੈਨੂੰ ਰਸਤਾ ਦੱਸੇ ਜੀ।
ਅਰਪਿਆ ਤਾਂ ਸੀਸ ਸੁਥਾਨ ਗੁਰ ਪੈ ਸੰਗ ਪ੍ਰਭੂ ਦਿਖਾਇਆ।
ਸੁਥਾਨ ਸੰਗਤ 'ਚ ਬਹਿ ਕੇ ਮੈਂ ਆਪਣਾ ਸੀਸ ਵੀ ਅਰਪ ਦਿੱਤਾ ਹੈ, ਕਿ ਗੁਰੂ ਨੇ ਦੱਸਿਆ ਕਿ ਹਰੀ ਦਾ ਮਿਲਾਪ ਕਿਵੇਂ ਹੁੰਦਾ ਹੈ ਜੀ।
ਖਿਨ ਮਾਹੇ ਸਗਲਾ ਦੂਖ ਮਿਟਿਆ, ਮਨੋ ਚਿੰਦਿਆ ਪਾਇਆ।
ਫਿਰ ਪਲ ਮਾਤਰ ਸਾਰਾ ਦੁੱਖ ਕਲੇਸ਼ ਮਿਟ ਗਿਆ ਹੈ ਜੀ।
ਦਿਨ ਰੈਣ ਰਲੀਆਂ ਕਰੈ ਕਾਮਣ, ਮਿਟੇ ਸਗਲ ਅੰਦੇਸਾ।
ਜਿਹੜੀ ਜੀਵ ਇਸਤਰੀ ਦਿਨ ਰਾਤ ਦਿਨ ਰਾਤ ਹਰੀ ਦੇ ਨਾਲ ਜੁੜੀ ਹੈ, ਰੰਗ ਰਲੀਆਂ ਪਾ ਕੇ ਰੰਗ ਮਾਣਦੀ ਨਾਮ ਦੇ ਸਾਰੇ ਦੁੱਖ ਝੂਰੇ ਅੰਦੇਸ਼ ਮੁੱਕ ਜਾਂਦੇ ਹਨ।
ਬਿਨਵੰਤ ਨਾਨਕ ਕੰਤ ਮਿਲਿਆ, ਲੋੜ ਤੇ ਹਮ ਜੈਸਾ।
ਨਾਨਕ ਬੇਨਤੀ ਕਰਦਾ, ਸਾਨੂੰ ਉਹ ਹਰੀ ਮਿਲ ਪਿਆ ਹੈ ਜਿਸ ਹਰੀ ਦੀ ਅਸੀਂ ਆਸ ਰੱਖੀ ਸੀ।
ਮੇਰਾ ਮਨ ਆਨੰਦ ਪਿਆ ਜੀਓ, ਵਜੀ ਵਾਧਾਈ।
ਮੇਰੇ ਮਨ 'ਚ ਆਨੰਦ ਖੇੜਾ ਪੈਦਾ ਹੋ ਗਿਆ, ਵਧਾਈ ਭਾਵ ਅੰਦਰ ਖੇੜੇ ਪੈਦਾ ਹੋ ਗਏ ਹਨ।
ਕਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ।
ਉਹ ਲਾਲ ਹਰੀ ਅੰਦਰ ਵਸ ਗਿਆ, ਜਿਸ ਸਦਕਾ ਸਾਰੀ ਤਿੱਖ ਤ੍ਰੇਹ ਬੁੱਝ ਗਈ ਹੈ।
ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ।
ਮੈਨੂੰ ਲਾਲ ਗੋਪਾਲ ਠਾਕੁਰ ਹਰੀ ਮਿਲ ਗਿਆ ਹੈ, ਮੈਂ ਹਰੀ ਦੇ ਹੁਣ ਗੀਤ ਗਾਉਂਦੀ ਹਾਂ।
ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ।
ਜਿਹੜਾ ਮੇਰਾ ਪਰਿਵਾਰ ਹੈ, ਕਿਹੜੀਆਂ ਆ ਇੰਦਰੀਆਂ, ਇਹ ਮੇਰਾ ਪਰਿਵਾਰ, ਇਹਨਾਂ ਅੰਦਰ ਬੜਾ ਚਾਅ ਪੈਦਾ ਹੋਇਆ। ਜਿਹੜੇ ਦੂਤ ਸਨ ਉਹਨਾਂ ਦਾ ਥਾਂ ਮੁੱਕ ਗਿਆ ਹੈ।
ਅਨਹਤ ਵਾਜੇ ਵੱਜੈ ਕਰ ਮੈਂ, ਪਿਰ ਸੰਗ ਸੇਜ ਵਿਛਾਈ।
ਦਿਨ ਰਾਤ ਹਰੀ ਨਾਮ ਦੇ ਵਾਜੇ ਹਿਰਦੇ 'ਚ ਵੱਜਦੇ ਨੇ। ਮੈਂ ਆਪਣੇ ਹਿਰਦੇ ਦੀ ਸੇਜ ਵਿਛਾਈ ਹੈ ਹਿਰਲੇ ਹਰੀ ਲਈ।
ਬਿਨਵੰਤ ਨਾਨਕ ਸਹਿਜ ਰਹੈ, ਹਰ ਮਿਲਿਆ ਕੰਤ ਸੁਖਦਾਈ।
ਨਾਨਕ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਹਰੀ ਮਿਲ ਪਿਆ ਉਹ ਸਹਿਜ ਵਿੱਚ ਟਿਕੇ ਰਹਿੰਦੇ ਹਨ।
ਗਉੜੀ ਮਹੱਲਾ ਪੰਜਵਾਂ। ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰਾ।
ਹੇ ਮੋਹਨ, ਜਿਹੜੇ ਤੇਰੇ ਮੰਦਰ ਨੇ ਨਾ, ਭਾਵ ਕਿ ਮੋਹਨ ਪਰਮਾਤਮਾ ਨੂੰ ਆਖਿਆ, ਤੇਰਾ ਘਰ ਬੜਾ ਉੱਚਾ ਹੈ ਜੀ, ਬਹੁਤ ਅਪਾਰ ਹੋ ਤੁਸੀਂ।
ਮੋਹਣ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸ਼ਾਲਾ।
ਇਹ ਮੋਹਨ, ਤੇਰੇ ਜਿਹੜੇ ਦਵਾਰ ਨੇ ਨਾ, ਉਹ ਬੜੇ ਸੋਭਦੇ ਨੇ, ਕਿਉਂਕਿ ਸੰਤਾਂ ਲਈ ਇਹ ਧਰਮਸ਼ਾਲਾ ਹੈ।
ਧਰਮਸ਼ਾਲ ਅਪਾਰ ਦਇਆਰ ਠਾਕੁਰ ਸਦਾ ਕੀਰਤਨ ਗਾਵੇ।
ਇਹ ਧਰਮਸ਼ਾਲ ਹੈ ਠਾਕੁਰ, ਇਹ ਧਰਮਸ਼ਾਲ ਹੈ। ਸੰਤ ਜਨ ਸਦਾ ਇੱਥੇ ਬਹਿ ਕੇ ਹਰੀ ਦੇ ਗੁਣ ਗਾਉਂਦੇ ਹਨ।
ਜਹਾਂ ਸਾਧ ਸੰਤ ਇਕੱਤਰ ਹੋਵੈ, ਤਹਾ ਤੁਝੈ ਧਿਆਵੇ।
ਜਿੱਥੇ ਸਾਧ ਸੰਤ ਭਾਵ ਕਿ ਤੇਰੇ ਭਗਤ ਹਰੀ ਇਕੱਠੇ ਹੋ ਜਾਂਦੇ ਨੇ, ਉੱਥੇ ਤੈਨੂੰ ਗਾਉਣਾ ਸ਼ੁਰੂ ਕਰ ਦਿੰਦੇ ਹਨ।
ਕਰ ਦਇਆ ਮਇਆ ਦਿਆਲ ਸੁਆਮੀ, ਹੋ ਦੀਨ ਕਿਰਪਾਰਾ।
ਹੇ ਸੁਆਮੀ, ਹੇ ਪ੍ਰਭੂ, ਕਿਰਪਾ ਕਰੋ ਮੇਰੇ ਤੇ, ਮਿਹਰਬਾਨ ਦਇਆਵਾਨ ਹੋਵੋ ਜੀ।
ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ।
ਕਿਰਪਾ ਕਰੋ ਮੈਨੂੰ ਤੁਸੀਂ ਆਪਣਾ ਦੀਦਾਰ ਬਖਸ਼ੋ, ਮੇਰੇ ਅੰਦਰ ਬੜੀ ਪਿਆਸ ਹੈ ਤੁਹਾਡੇ ਦਰਸ ਦੀ, ਭਾਵ ਕਿ ਤੁਹਾਡੇ ਮਿਲਾਪ ਦੀ ਜੀ।
ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ।
ਮੋਹਨ, ਤੇਰੇ ਬਚਨ ਬੜੇ ਅਨੂਪ ਨੇ, ਤੁਹਾਡੀ ਚਾਲ ਬੜੀ ਨਿਰਾਲੀ ਹੈ।
ਮੋਹਣ ਤੂੰ ਮਾਨੈ ਏਕ ਜੀ, ਅਵਰ ਸਭ ਰਾਲੀ।
ਹੇ ਮੋਹਨ, ਤੂੰ ਇੱਕ ਆਪ ਹੀ ਆਪ ਹੈ, ਬਾਕੀ ਸਭ ਤੇਰੇ ਤੋਂ ਨੀਵੇਂ ਹਨ ਜੀ।
ਮਾਨੈ ਤਾਂ ਏਕ ਲੇਖ ਠਾਕੁਰ, ਜਿਨੇ ਸਭ ਕਲ ਧਾਰੀਆ।
ਤੁਹਾਨੂੰ ਹੀ ਸੰਸਾਰ ਇੱਕ ਪਰਮਾਤਮਾ ਗਿਣਦਾ, ਕਿਉਂਕਿ ਸਾਰੀ ਸੱਤਿਆ ਤੁਸੀਂ ਬਣਾਈ ਹੈ।
ਤੁਧ ਬਚਨ ਗੁਰ ਕੈ ਵਸ ਕੀਆ, ਆਦਿ ਪੁਰਖ ਬਨਵਾਰੀਆ।
ਆਦਿ ਪੁਰਖ ਬਨਵਾਰੀਆ, ਤੁਸੀਂ ਗੁਰੂ ਦੇ ਬਚਨਾਂ ਦੇ ਵਸ ਭਾਵ ਕਿ ਗੁਰੂ ਦੇ ਰਾਹੀਂ ਮਿਲਦੇ ਹੋ।
ਤੂੰ ਆਪ ਚੱਲਿਆ ਆਪ ਰਹਿਆ, ਆਪ ਸਭ ਕਲ ਧਾਰੀਆ।
ਤੁਸੀਂ ਆਪ ਹੀ ਚੱਲਿਆ, ਭਾਵ ਕਿ ਤੁਹਾਡੇ ਚਲਤ, ਤੁਹਾਡੇ ਕੌਤਕ, ਤੁਹਾਡੇ ਹਰ ਥਾਂ ਤੇ ਵਿਆਪਕਤਾ ਤੁਸੀਂ ਆਪ ਹੀ ਹੋ ਜੀ।
ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸ਼ਰਨ ਤੁਮਾਰੀਆ।
ਨਾਨਕ ਬੇਨਤੀ ਕਰਦਾ, ਹਰੀ ਆਪਣੇ ਦਾਸ ਦੀ ਤੁਸੀਂ ਪੈਜ ਰੱਖੋ ਜੀ।
ਮੋਹਨ ਤੁਧ ਸਤ ਸੰਗ ਧਿਆਵੈ, ਦਰਸ਼ ਤੇ ਆਨਾ।
ਮੋਹਨ, ਤੈਨੂੰ ਸਤ ਸੰਗਤ ਵਿੱਚ ਤੇਰੇ ਦਰਸ਼ਨਾਂ ਦੇ ਧਿਆਨ ਦੇ ਲਈ ਧਿਆਉਂਦੀ ਹੈ ਦੁਨੀਆ ਜੀ।
ਮੋਹਨ ਜਮ ਨੇੜ ਨ ਆਵੈ ਤੁਧ ਜਪੈ ਨਿਦਾਨਾ।
ਮੋਹਨ, ਜਿਹੜਾ ਤੈਨੂੰ ਮਨੁੱਖ ਜਪਦਾ ਧਿਆਨ ਲਾ ਕੇ, ਉੱਥੇ ਜਮਾਂ ਦੀ ਮਾਰ ਨਹੀਂ ਪੈਂਦੀ।
ਜਮਕਾਲ ਤਿਨ ਕੋ ਲੱਗੈ ਨਾਹੀ ਜੋ ਇੱਕ ਮਨ ਤੇ ਆਵੇ।
ਉਹਨਾਂ ਨੂੰ ਜਮਕਾਲ ਭਾਵ ਕਿ ਜਮ ਨਹੀਂ ਪੈਂਦੇ ਜੋ ਇੱਕ ਤੁਹਾਨੂੰ ਧਿਆਉਂਦੇ ਹਨ।
ਮਨ ਬਚਨ ਕਰਮ ਜੇ ਤੁਧ ਇਰਾਦੈ ਸੇ ਸਭੇ ਫਲ ਪਾਵੇ।
ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਜਿਹੜੇ ਤੈਨੂੰ ਜਪਦੇ ਨੇ ਸਾਰੇ ਫਲ ਖੱਟ ਲੈਂਦੇ ਹਨ।
ਮਲ ਮੂਤ ਮੂੜ ਜੇ ਮੁਗਧ ਹੋਤੇ ਸੇ ਦੇਖ ਦਰਸ਼ੋ ਗਿਆਨਾ।
ਜੀ ਜਿਹੜੇ ਮੂਰਖ ਮੁਗਧ ਸਨ, ਝੱਲੇ ਸਨ, ਤੇਰੇ ਦਰਸ਼ਨ ਕਰਕੇ ਬੜੇ ਸਿਆਣੇ ਹੋ ਗਏ।
ਬਿਨਵੰਤ ਨਾਨਕ ਰਾਜ ਨਿਹਚਲ ਪੂਰਨ ਪੁਰਖ ਭਗਵਾਨਾ।
ਨਾਨਕ ਬੇਨਤੀ ਕਰਦਾ, ਹਰੀ ਤੇਰਾ ਰਾਜ ਬੜਾ ਨਿਹਚਲ ਹੈ, ਤੁਸੀਂ ਪੂਰਨ ਭਗਵਾਨ ਹੋ।
ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ।
ਮੋਹਨ, ਤੇਰਾ ਦੀਦਾਰ ਫਲ ਦੇਣ ਵਾਲਾ, ਤੁਸੀਂ ਫਲ ਦੇਣ ਵਾਲੇ ਹੋ, ਸਾਰਾ ਸੰਸਾਰ ਤੁਹਾਡਾ ਪਰਿਵਾਰ ਹੈ।
ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ।
ਮੋਹਨ, ਤੁਸੀਂ ਆਪਣੇ ਪੁੱਤਰ ਮੀਤ ਭਾਈ ਪਾਓ ਕੇ ਸਾਰੇ ਸੰਸਾਰ ਨੂੰ ਤਾਰਿਆ ਹੈ।
ਤਾਰਿਆ ਜਹਾਨ ਲਿਆ ਅਭਿਮਾਨ ਜਿਨੀ ਦਰਸ਼ਨ ਪਾਇਆ।
ਜਿਨ੍ਹਾਂ ਨੇ ਦਰਸ਼ਨ ਕੀਤਾ ਉਹਨਾਂ ਦਾ ਅਭਿਮਾਨ ਲੈ ਕੇ ਉਹਨਾਂ ਨੇ ਦੀਦਾਰ ਹਾਸਲ ਕਰ ਲਿਆ ਹੈ।
ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ।
ਜਿਨ੍ਹਾਂ ਨੇ ਤੁਹਾਨੂੰ ਧੰਨ ਆਖਿਆ ਉਹਨਾਂ ਦੇ ਨੇੜੇ ਜਮ ਨਹੀਂ ਲੱਗਾ ਜੀ।
ਬੇਅੰਤ ਗੁਣ ਤੇਰੇ ਕਥੇ ਨਾ ਜਾਹੀ ਸਤਿਗੁਰ ਪੁਰਖ ਮੁਰਾਰੇ।
ਹੇ ਪ੍ਰਭੂ, ਤੁਹਾਡੇ 'ਚ ਬੇਅੰਤ ਗੁਣ ਨੇ, ਉਹ ਕਥੇ ਨਹੀਂ ਜਾ ਸਕਦੇ।
ਬਿਨਵੰਤ ਨਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ।
ਨਾਨਕ ਬੇਨਤੀ ਕਰਦਾ ਸੀ ਹਰੀ ਤੇ ਹੀ ਟੇਕ ਰੱਖੀ ਹੈ ਜਿੰਨੇ ਸਾਰੇ ਜਿਹਨਾਂ ਲੱਗ ਕੇ ਸਾਰਾ ਸੰਸਾਰ ਤਰ ਗਿਆ ਹੈ ਜੀ।
ਬੇਅੰਤ ਗੁਣ ਤੇਰੇ ਕਥੇ ਨ ਜਾਹੀ ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ।
ਟੇਕ ਰਾਖੀ ਜਿਤ ਲਗ ਤਰੇ ਸਾਰੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।